ਲਓ ਵੀ ਮਿੱਤਰੋ, ਬਸ਼ੀਰਾ ਚੈੱਕ ਕਰਿਓ ਮਾੜਾ ਜਿਹਾ, ਘੋੜਾ ਹੀ ਬਣਿਆ ਖੜਾ। ਉਮਰ ਤੇਰਾਂ ਚੌਦਾਂ ਮਹੀਨੇ ਹੋਈ ਆ, ਨਾਟੋਂ ਬਾਹਰ ਹਾਈਟ ਹੋਈ ਪਈ ਆ ਬੱਚੇ ਦੀ। ਤੇ ਇਹਦੇ ਖਾਨਦਾਨ ਦੀ ਗੱਲ ਕਰੀਏ ਤਾਂ ਮਿੱਤਰੋ, ਖਾਨਦਾਨ ਹੈ ਇਹਦਾ ਪੂਰਾ ਤਗੜਾ, ਸਪਤਾਸ਼ ਘੋੜੇ ਦਾ ਪੋਤਾ, ਗਰੂਦ ਘੋੜੇ ਦਾ ਦੁੱਧ ਵਾਲਿਆਂ ਦਾ। ਬਾਕੀ ਜੇ ਹੋਰ ਡਿਟੇਲ ਚਾਹੀਦੀ ਹੋਈ, ਇਹਦੀਆਂ ਫੋਟੋਆਂ ਵੀਡੀਓ ਮੰਗਾ ਲਓ। ਛੋਟੀ ਜਿਹੀ ਕਲਿੱਪ ਹੀ ਲਾਈ ਸੀ। ਤੇ ਇੱਕ ਆ ਨੁਕਰੀ ਬੱਚੀ ਚੈੱਕ ਕਰ ਲਓ, ਨੂਰੇ ਬਾਕਰਪੁਰ ਵਾਲੇ ਦੀ ਆ। ਦੋ ਬੱਚੀਆਂ ਲਿਆਂਦੀਆਂ, ਇੱਕ ਇਹਨਾਂ ਚੋਂ ਹੰਸ ਦੀ ਸੀ, ਇੱਕ ਨੂਰੇ ਦੀ। ਸੋ ਦੋਸਤੋ, ਜਿਹੜਾ ਪਰਸੋਂ ਬਲੌਗ ਪਾਇਆ ਸੀ, ਉਹ ਥੋੜ੍ਹਾ ਜਿਹਾ ਗਲਤੀ ਨਾਲ ਇਹ ਹੰਸ ਦੀ ਬੋਲਿਆ ਗਿਆ ਸੀ। ਤਾਂ ਬੱਚੀ ਇਹ ਨੂਰੇ ਦੀ ਆ ਤੇ ਕੰਨ ਕੁੰਨ ਚੰਗਾ, ਛੇ ਤੋਂ ਸਾਢੇ ਛੇ ਮਹੀਨੇ ਇਹਦੀ ਉਮਰ ਆ। ਸੈਕੇ ਵੱਲੋਂ ਰਹਿਤ ਆ, ਕੀ ਕਹਿਣਾ, ਇੱਕ ਦੋ ਸਪੋਟ ਹੋਣ ਪੂਸ ਪਾਸ ਥੱਲੇ, ਪਰ ਪਿੰਡੇ ਤੇ ਹੈ ਨਹੀਂ। ਬਾਲ ਭੌਰੀਆਂ ਦੀ ਵੀ ਜਮਾਂ ਸਾਫ਼ ਆ, ਹੱਥਾਂ ਪੈਰਾਂ ਦੀ ਸਾਫ਼ ਆ, ਲੱਤ ਲੁੱਤ ਦੀ ਨਲੀ ਚੰਗੀ ਤੇ ਪਲੀ ਪੁਲੀ ਵੀ ਚੰਗੀ ਆ। ਬੱਚੀ ਦਾ ਡਿਜ਼ਾਈਨ, ਕੰਨ ਕੁੰਨ ਦੀ ਕੁੰਡੀ ਚੰਗੀ ਆ। ਤੇ ਉਸ ਤੋਂ ਬਾਅਦ ਇੱਕ ਆ ਵਛੇਰਾ ਦਿਖਾਉਂਦੇ ਆ ਤੁਹਾਨੂੰ ਮਾਰਵਾੜੀ। ਦੋਸਤੋ, ਬੱਚੇ ਦੀ ਡਿਟੇਲ ਦੇਣ ਤੋਂ ਪਹਿਲਾਂ ਤੁਹਾਨੂੰ ਇਹ ਚੀਜ਼ ਦੱਸਦਾ ਮਿੱਤਰੋ, ਉਹਨਾਂ ਦੇ ਘਰੇ ਬਰੀਡ ਹੋਇਆ ਜਿਨ੍ਹਾਂ ਦੇ ਘਰੇ ਦੇਵਰਾਜ ਰਣੀਏ ਵਾਲਾ ਬਰੀਡ ਹੋਇਆ। ਤੇ ਮਿੱਤਰੋ, ਜਿਨ੍ਹਾਂ ਨੇ ਦਿਲਬਾਗ ਦਵਾਇਆ ਤੇ ਦੇਵਰਾਜ ਜਿਨ੍ਹਾਂ ਦੇ ਘਰ ਜੰਮਿਆ, ਉਹਨਾਂ ਦੇ ਘਰ ਦਾ ਹੀ ਇਹ ਬਰੀਡ ਹੋਇਆ ਹੋਇਆ। ਖਾਨਦਾਨ ਬਹੁਤ ਤਕੜਾ। ਇਹ ਆਪ ਸਿੱਧ ਰਾਜ ਘੋੜੇ ਦਾ ਜੀ, ਸਿੱਧ ਰਾਜ ਆਪ ਰਾਜ ਤਿਲਕ ਦਾ, ਰਾਜ ਤਿਲਕ ਉਦੈਪੁਰ ਪੈਲਸ ਲਾਈਨ 'ਚੋਂ। ਮੰਨ ਲਓ ਆਪਾਂ ਕਹਿ ਸਕਦੇ ਹਾਂ ਪੰਜਾਬ 'ਚ ਇੱਕ ਵੱਖਰੀ ਲਾਈਨ, ਵੱਖਰਾ ਖਾਨਦਾਨ। ਦੇਖੀਏ ਤਾਂ ਅੱਜ ਕੱਲ੍ਹ ਪੰਜਾਬ 'ਚ ਆਲੀਸ਼ਾਨ ਲਾਈਨ ਅਤੇ ਦੇਵਲੀ ਲਾਈਨ 'ਤੇ ਜ਼ਿਆਦਾਤਰ ਘੋੜੇ ਘੋੜੀਆਂ ਪਾਏ ਜਾਂਦੇ ਆ। ਉਹਨਾਂ ਦੀ ਮੰਨ ਲਓ ਉਹਨਾਂ ਦੀ ਜਿਹੜੀ ਬਰੀਡਿੰਗ ਕੀਤੀ ਹੋਈ ਘੋੜੀਆਂ ਜਾਂ ਬੱਚੀਆਂ ਮੇਟ ਕਰਵਾਉਣ ਵਾਸਤੇ ਆਪਾਂ ਨੂੰ ਇੱਕ ਵੱਖਰੀ ਲਾਈਨ ਵੀ ਚਾਹੀਦੀ ਹੈ ਵੀ ਇਨਬਰੀਡਿੰਗ ਤੋਂ ਬਚਿਆ ਜਾਵੇ। ਅਤੇ ਉਹ ਚੀਜ਼ ਤੋਂ ਬਚਣ ਲਈ ਤੁਸੀਂ ਆਹ ਬੱਚਾ ਖਰੀਦ ਸਕਦੇ ਹੋ। ਵੱਖਰੀ ਲਾਈਨ ਆ, ਉਹਦੇ ਉੱਪਰ ਪੈਲਸ ਲਾਈਨ ਮਾਰਕਾ ਬਹੁਤ ਸੋਹਣਾ, ਚਾਰੇ ਪੈਰ ਬਰਾਬਰ ਚਿੱਟੇ, ਮੱਥੇ ਪਟਾ, ਲੰਮੀ ਧੌਣ, ਕੁੰਡੀ ਵਾਲਾ ਕੰਨ। ਬੱਚਾ ਡੱਫਲ ਬਹੁਤ ਆ, ਖੁੱਲ੍ਹੇ ਹੱਡ ਪੈਰਾਂ ਦਾ, ਬਣੂ ਬਹੁਤ ਵੱਡਾ। ਅਤੇ ਬਾਕੀ ਇੱਕ ਵਾਰ ਆ ਕੇ ਜ਼ਰੂਰ ਦੇਖਿਓ, ਮੈਂ ਮੇਰੀ ਉਮੀਦ ਆ ਵੀ ਤੁਸੀਂ ਖਾਲੀ ਨਹੀਂ ਮੁੜਦੇ। ਅਤੇ ਰੇਟ ਬਹੁਤ ਜਾਇਜ਼ ਆ ਬੱਚੇ ਦਾ। ਕੁੰਡੀ ਵਾਲਾ ਕੰਨ, ਮਾਰਕਾ ਪੂਰਾ ਪਰਫੈਕਟ ਆ, ਪੂਰਾ ਕਹਿਣ ਦਾ ਭਾਵ ਚੰਗਾ। ਆਏ ਬੱਚੇ ਤੋਂ ਬਿਨਾਂ ਦੂਜੇ ਦੋ ਜਾਨਵਰ ਪਸੰਦ ਹੋਏ, ਉਹਨਾਂ ਦਾ ਵੀ ਰੇਟ ਜਾਇਜ਼ ਆ। ਤੁਸੀਂ ਸਕਰੀਨਸ਼ਾਟ ਭੇਜ ਕੇ ਫੋਨ ਲਾ ਸਕਦੇ, ਨੰਬਰ ਦੇ ਤੇ ਆਪਾਂ।